ਤੀਰ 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 ਮੁੰਡਿਆਂ ਦੀ ਟੋਲੀ ਆਉਂਦੀ, ਵਿੱਚ ਲੰਮਾ ਮੇਰਾ ਵੀਰ ਨੀ। ਮੁੰਡਿਆਂ ਦੀ ਟੋਲੀ ਆਉਂਦੀ, ਵਿੱਚ ਲੰਮਾ ਮੇਰਾ ਵੀਰ। ਧੀਆਂ ਰਾਣੀਆਂ ਜਿਨ੍ਹਾਂ ਨੂੰ ਰੱਬ ਦੇਵੇ, ਵਿਹੜੇ ਵਿੱਚ ਆਈਆਂ ਰੌਣਕਾਂ। ਧੀਆਂ ਰਾਣੀਆਂ ਜਿਨ੍ਹਾਂ ਨੂੰ ਰੱਬ ਦੇਵੇ, ਵਿਹੜੇ ਵਿੱਚ ਆਈਆਂ ਰੌਣਕਾਂ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਮੇਰੇ ਵੀਰੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਮੇਰੇ ਵੀਰੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਅਸੀਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ। ਨੀ ਕਰੇਲੇ ਵਿਕਣ ਆਏ, ਨੀ ਕਰੇਲੇ ਤੋਰੀਆਂ, ਨੀ ਮੈਂ ਵੀ ਬੜੇ ਸਵਾਦ ਬਣਾਏ, ਨੀ ਕਰੇਲੇ ਤੋਰੀਆਂ, ਨੀ ਮੈਂ ਵੀ ਰਤਾ ਰਤਾ ਬਣਾਏ, ਨੀ ਕਰੇਲੇ ਤੋਰੀਆਂ। ਚੰਦਰੀ ਸੱਸ ਨੂੰ ਥੋੜ੍ਹੇ ਆਏ, ਨੀ ਕਰੇਲੇ ਤੋਰੀਆਂ। ਮਗਰੋਂ ਸਹੁਰਾ ਵਾਜਾਂ ਮਾਰੇ, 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 ਨੀ ਕਰੇਲੇ ਤੋਰੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਖੱਟ ਕੇ ਲਿਆਂਦਾ ਆੜੂ। ਮਾਮੀ ਐਸ਼ ਕਰੇ, ਮਾਮਾ ਮਾਰੇ ਝਾੜੂ। ਮਾਮੀ ਐਸ਼ ਕਰੇ, ਮਾਮਾ ਮਾਰੇ ਝਾੜੂ। ਮਾਮੀ ਐਸ਼ ਕਰੇ, ਮਾਮਾ ਮਾਰੇ ਝਾੜੂ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ। ਫੀਤਾ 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 ਇਹਨਾਂ ਨਾਨਕਿਆਂ ਨੇ, ਦੁੱਧ ਬੱਕਰੀ ਦਾ ਪੀਤਾ ਇਹਨਾਂ ਨਾਨਕਿਆਂ ਨੇ।